ਲੱਖ ਲਾਹਨਤਾਂ ਸਰਕਾਰਾਂ ਦੇ ਘਟੀਆ ਪ੍ਰਬੰਧ ਤੇ। ਆ ਮਾਪਿਆਂ ਦਾ ਇੱਕ ਹੋਰ ਪੁੱਤ, ਤੇਈ ਸਾਲਾਂ ਦਾ ਨੌਜਵਾਨ ਆਕਾਸ਼ਦੀਪ ਕੈਨੇਡਾ ਦੀ ਧਰਤੀ ਦੇ ਉੱਪਰ ਖੁਦਕੁਸ਼ੀ ਕਰ ਗਿਆ, ਜਿਹੜਾ ਵਿਚਾਰਾ ਇੱਥੋਂ ਭਾਰਤ ਤੋਂ, ਪੰਜਾਬ ਤੋਂ ਧੱਕੇ ਖਾਂਦਾ, ਇੱਥੇ ਨਾ ਰੁਜ਼ਗਾਰ ਮਿਲਣ ਕਰਕੇ, ਇੱਥੇ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਹੋਣ ਕਰਕੇ ਦੁਖੀ ਹੋਇਆ ਕੈਨੇਡਾ ਦੀ ਧਰਤੀ ਉੱਪਰ ਗਿਆ ਸੀ। ਪਹਿਲਾਂ ਉਹ ਸਟੱਡੀ ਵੀਜ਼ੇ ਤੇ ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡਾ ਗਿਆ। ਕੈਨੇਡਾ ਦੇ ਬਰੈਂਪਟਨ ਵਿੱਚ ਕੰਮ ਦੀ ਭਾਲ ਵੀ ਕਰਦਾ ਰਿਹਾ ਤੇ ਨਾਲ-ਨਾਲ ਪੜ੍ਹਾਈ ਕਰਦਾ ਰਿਹਾ, ਪਰ ਉਸ ਨੌਜਵਾਨ ਨੂੰ ਚੰਗੀ ਤਰ੍ਹਾਂ ਕੋਈ ਰੁਜ਼ਗਾਰ ਨਹੀਂ ਮਿਲਿਆ, ਕੰਮ ਨਹੀਂ ਮਿਲਿਆ, ਜਿਹਦੇ ਕਰਕੇ ਬਾਅਦ ਵਿੱਚ ਉਹ ਕੈਲਗਰੀ ਚਲਾ ਗਿਆ। ਉੱਥੇ ਵੀ ਉਸ ਪੁੱਤ ਨੂੰ ਰੁਜ਼ਗਾਰ ਨਹੀਂ ਮਿਲਿਆ, ਜਿਹਦੇ ਕਰਕੇ ਦੁਖੀ ਹੋ ਕੇ ਆਕਾਸ਼ਦੀਪ ਨੇ ਖੁਦਕੁਸ਼ੀ ਕਰ ਲਈ, ਕਿਉਂਕਿ ਹਰ ਇੱਕ ਨੌਜਵਾਨ ਨੂੰ ਪਤਾ ਹੁੰਦਾ ਕਿ ਸਾਡੇ ਮਾਪਿਆਂ ਨੇ ਕਰਜ਼ਾ ਚੁੱਕ ਕੇ, ਵੱਡੀ ਗਿਣਤੀ ਮਾਪੇ ਵਿਚਾਰੇ ਕਰਜ਼ਾ ਚੁੱਕ ਚੁੱਕ ਕੇ ਆਪਦੇ ਧੀਆਂ ਪੁੱਤਾਂ ਨੂੰ ਬਾਹਰ ਤੋਰਦੇ ਨੇ ਕਿ ਪੰਜਾਬ ਦੀ ਧਰਤੀ ਤੇ, ਭਾਰਤ ਦੀ ਧਰਤੀ ਤੇ ਕੋਈ ਰੁਜ਼ਗਾਰ ਨਹੀਂ ਹੈ ਤੇ ਸ਼ਾਇਦ ਸਾਡਾ ਕੈਨੇਡਾ ਜਾ ਕੇ ਕੁਝ ਬਣ ਜਾਵੇ। ਪਰ ਹੁਣ ਤਾਂ ਉੱਥੇ ਵੀ ਹਾਲ ਉਹੀ ਹੋਇਆ ਪਿਆ, ਉੱਥੇ ਵੀ ਨੌਜਵਾਨਾਂ ਨੂੰ ਕੰਮ ਨਹੀਂ ਮਿਲਦੇ ਤੇ ਸਰਕਾਰ ਇੱਥੇ ਫੋਕੇ ਦਾਅਵੇ ਕਰਦੀ ਆ, ਟਾਹਰਾਂ ਮਾਰਦੀ ਆ, ਸ਼ੋਅ ਆਫ ਕਰਦੀ ਆ ਕਿ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ, ਅਸੀਂ ਤਾਂ ਰੁਜ਼ਗਾਰ ਹੀ ਬੜਾ ਪੈਦਾ ਕਰਤਾ। ਹਰ ਸਰਕਾਰ ਨੂੰ ਇਹ ਹੁੰਦਾ ਕਿ ਅਸੀਂ ਆਪਦੀ ਮਸ਼ਹੂਰੀ ਕਰ ਲਈਏ, ਅਸੀਂ ਫਲੈਕਸ ਲਵਾ ਲਈਏ ਕਿ ਅਸੀਂ ਤਾਂ ਇੰਨਾ ਰੁਜ਼ਗਾਰ ਦੇਤਾ। ਤੇ ਆ ਭਗਵੰਤ ਮਾਨ ਸਰਕਾਰ ਵੋਟਾਂ ਤੋਂ ਪਹਿਲਾਂ ਕਹਿੰਦੀ ਹੁੰਦੀ ਸੀ, ਜਿਹੜੀ ਸਰਕਾਰ ਕਹਿੰਦੀ ਹੁੰਦੀ ਸੀ ਕਿ ਅਸੀਂ ਤਾਂ ਇੱਥੇ ਇਹੋ ਇੰਨਾ ਰੁਜ਼ਗਾਰ ਪੈਦਾ ਕਰ ਦੇਣਾ ਨੌਜਵਾਨਾਂ ਵਾਸਤੇ ਕਿ ਬਾਹਰ ਤੋਂ ਗੋਰੇ ਵੀ ਇੱਥੇ ਆਇਆ ਕਰਨਗੇ ਕੰਮ ਕਰਨ ਵਾਸਤੇ, ਹਾੜੇ ਵਾਸਤਾ ਤੁਸੀਂ ਆਪਣੇ ਨੌਜਵਾਨ ਬਚਾ ਲਓ ਜਿਹੜੇ ਕਿਤੇ ਇੱਥੇ ਖੁਦਕੁਸ਼ੀਆਂ ਕਰਦੇ ਬੇਰੁਜ਼ਗਾਰੀ ਦੇ ਮਾਰੇ, ਕਿਤੇ ਕੈਨੇਡਾ ਦੀ ਧਰਤੀ ਤੇ ਜਾ ਕੇ ਵਿਚਾਰੇ ਜਦੋਂ ਰੁਜ਼ਗਾਰ ਦੀ ਭਾਲ ਦੇ ਵਿੱਚ ਜਾਂਦੇ ਆ, ਉੱਥੇ ਜਾ ਕੇ ਖੁਦਕੁਸ਼ੀਆਂ ਕਰ ਲੈਂਦੇ ਆ। ਤੁਹਾਡੇ ਤੋਂ ਆਪਣੇ ਤਾਂ ਨੌਜਵਾਨ ਬਚਾਏ ਨਹੀਂ ਜਾਂਦੇ ਜਿਹੜੇ ਖੁਦਕੁਸ਼ੀਆਂ ਕਰਦੇ ਆ, ਤੁਸੀਂ ਦੂਜੇ ਗੋਰੇ ਗੋਰੀਆਂ ਨੂੰ ਕੀ ਰੁਜ਼ਗਾਰ ਦੇਣਾ? ਪਤਾ ਨਹੀਂ ਇਹੋ ਜਿਹੀਆਂ ਫੜਾਂ ਸਰਕਾਰਾਂ ਕਿਉਂ ਮਾਰਦੀਆਂ, ਇਹੋ ਜਿਹੇ ਦਿਖਾਵੇ ਕਿਉਂ ਕਰਦੀਆਂ। ਭਗਵੰਤ ਮਾਨ ਸਰਕਾਰ ਹਲੇ ਤੱਕ, ਹੁਣ ਤਾਂ ਪੰਜ ਸਾਲ ਪੂਰੇ ਹੋਣ ਵਾਲੇ ਆ, ਰਹਿ ਗਿਆ ਡੇਢ ਕੁ ਸਾਲ ਮਸਾਂ ਰਹਿ ਗਿਆ, ਸਾਲ ਡੇਢ ਸਾਲ ਇਹਨਾਂ ਦਾ, ਤੇ ਹੁਣ ਤੱਕ ਜੇ ਰੁਜ਼ਗਾਰ ਨਹੀਂ ਦੇ ਸਕੀ। ਪਹਿਲਾਂ ਆਉਂਦੇ ਆਉਂਦੇ ਇਹਨਾਂ ਕੋਲ ਇੱਕ ਬਹਾਨਾ ਸੀ ਕਿ ਅਸੀਂ ਤਾਂ ਜੀ ਹੁਣੇ ਆਏ ਆ, ਨਵੇਂ ਆਏ ਆ, ਇੱਥੇ ਤਾਂ ਸਿਸਟਮ ਹੀ ਬਹੁਤ ਗੰਦਾ, ਸਾਨੂੰ ਟਾਈਮ ਤਾਂ ਲੱਗੂ। ਟਾਈਮ ਲੱਗ ਲੱਗਦੇ ਲੱਗਦੇ ਟਾਈਮ ਲੰਘ ਹੀ ਚੱਲਿਆ ਤੇ ਤੁਸੀਂ ਹਲੇ ਤੱਕ ਰੁਜ਼ਗਾਰ ਨਹੀਂ ਦਿੱਤਾ। ਅੱਜ ਉਹਨਾਂ ਮਾਪਿਆਂ ਨੂੰ ਪੁੱਛੋ ਜਿਨ੍ਹਾਂ ਦਾ ਜਵਾਨ ਪੁੱਤ ਕੈਨੇਡਾ ਦੀ ਧਰਤੀ ਤੇ ਆਕਾਸ਼ਦੀਪ ਖੁਦਕੁਸ਼ੀ ਕਰ ਗਿਆ, ਉਹਨਾਂ ਮਾਪਿਆਂ ਤੇ ਕੀ ਬੀਤਦੀ ਹੋਊਗੀ। ਉਹਨਾਂ ਨੇ ਲੱਖਾਂ ਸੁਪਨੇ ਸਜਾ ਕੇ ਉਹਨੂੰ, ਆਪਣੇ ਪੁੱਤ ਨੂੰ ਕੈਨੇਡਾ ਦੀ ਧਰਤੀ ਤੇ ਭੇਜਿਆ। ਇਹ ਆਕਾਸ਼ਦੀਪ ਤੁਹਾਨੂੰ ਦੱਸ ਦਈਏ ਕਿ ਫਰੀਦਕੋਟ ਦੇ ਪਿੰਡ ਪੱਕਾ ਦਾ ਨੌਜਵਾਨ ਦੱਸਿਆ ਜਾ ਰਿਹਾ, ਜਿਹਦੀ ਉਮਰ ਮਸਾਂ ਬਾਈ ਤੇਈ ਸਾਲ ਆ ਤੇ ਵਿਚਾਰਾ ਪਲੱਸ ਟੂ ਕਰਕੇ ਸ਼ਾਇਦ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਹੋਣਾ। ਉੱਥੇ ਉਮੀਦ ਹੋਊਗੀ ਵੀ ਚੱਲ ਭਾਈ ਇੱਥੇ ਬੇਰੁਜ਼ਗਾਰੀ ਆ, ਨਿੱਤ ਬੇਰੁਜ਼ਗਾਰਾਂ ਨੂੰ ਟੰਬੇ ਪੈਂਦੇ ਆ, ਲਾਠੀ ਚਾਰਜ ਹੁੰਦਾ, ਨਿੱਤ ਉਹਨਾਂ ਦੇ ਗਿੱਟੇ ਭੰਨੇ ਜਾਂਦੇ ਆ, ਪਰ ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲਦਾ। ਮਿਲਦਾ ਤਾਂ ਕੁੱਟਾਂ ਮਿਲਦੀਆਂ, ਜੇਲ੍ਹਾਂ ਮਿਲਦੀਆਂ, ਪਰ ਰੁਜ਼ਗਾਰ ਨਹੀਂ ਮਿਲਦਾ। ਇਸੇ ਤੋਂ ਦੁਖੀ ਹੋ ਕੇ ਮਾਪਿਆਂ ਨੇ ਸੋਚਿਆ ਹੋਣਾ ਕਿ ਇੱਥੇ ਤਾਂ ਨਸ਼ਾ ਵੀ ਬਹੁਤ ਆ, ਮੰਦੀ ਹਾਲਤ ਕਰਤੀ ਨਸ਼ੇ ਨੇ ਨੌਜਵਾਨਾਂ ਦੀ, ਜੇ ਸਾਡੇ ਪੁੱਤ ਨੂੰ ਕੋਈ ਰੁਜ਼ਗਾਰ ਨਾ ਮਿਲਿਆ ਤਾਂ ਇਹ ਵਿਚਾਰਾ ਪਤਾ ਨਸ਼ੇ ਹੀ ਨਾ ਕਰਨ ਲੱਗ ਜਾਵੇ। ਇਹਨਾਂ ਸਾਰੀਆਂ ਚੀਜ਼ਾਂ ਤੋਂ ਦੁਖੀ ਹੋ ਕੇ ਮਾਪਿਆਂ ਨੇ ਆਪਦਾ ਪੁੱਤ ਆਪਦੀਆਂ ਅੱਖਾਂ ਤੋਂ ਪਰੋਖੇ ਕੀਤਾ ਸੀ, ਕੈਨੇਡਾ ਦੀ ਧਰਤੀ ਤੇ ਭੇਜਿਆ ਸੀ ਸੋਹਣੇ ਸੁਪਨੇ ਸਜਾ ਕੇ ਕਿ ਸ਼ਾਇਦ ਉਹਨੂੰ ਕੋਈ ਕੰਮ ਧੰਦਾ ਮਿਲ ਜੂਗਾ, ਸ਼ਾਇਦ ਉਹਦੀ ਜ਼ਿੰਦਗੀ ਬਣ ਜੂਗੀ। ਪਰ ਅੱਜ ਮਾਨਸਿਕ ਦਬਾਅ ਦੇ ਚੱਲਦਿਆਂ ਨਾ ਉਹਦੇ ਕੋਲੇ ਵਿਚਾਰੇ ਕੋਲੇ ਕੋਈ ਚੱਜ ਦਾ ਰੁਜ਼ਗਾਰ ਸੀ, ਇੱਕ ਆਰਥਿਕ ਤੰਗੀ ਸੀ ਤੇ ਘਰੇਲੂ ਪਰੇਸ਼ਾਨੀਆਂ ਜਿਹੜੀਆਂ ਹੁੰਦੀਆਂ ਹੀ ਆ ਕਿ ਮੇਰੇ ਮਾਪਿਆਂ ਨੇ ਮੈਨੂੰ ਕਰਜ਼ਾ ਚੁੱਕ ਕੇ ਭੇਜਿਆ, ਮੈਂ ਆਪਣੇ ਮਾਪਿਆਂ ਦੇ ਸੁਪਨੇ ਵੀ ਪੂਰੇ ਕਰਨੇ ਆ, ਆਪਣੇ ਵੀ ਪੂਰੇ ਕਰਨੇ ਆ। ਤੇ ਇਸੇ ਹੀ ਜਦੋਜਹਿਦ ਦੇ ਵਿੱਚ ਆਕਾਸ਼ਦੀਪ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡਾ ਗਿਆ ਸੀ, ਅੱਜ ਕੈਲਗਰੀ ਦੇ ਅੰਦਰ ਖੁਦ ਨੂੰ ਫਾਹਾ ਲਗਾ ਕੇ, ਜਿਹੜੇ ਅਪਾਰਟਮੈਂਟ ਵਿੱਚ ਉਹ ਰਹਿੰਦਾ ਸੀ ਉੱਥੇ ਖੁਦ ਨੂੰ ਫਾਹਾ ਲਗਾ ਕੇ ਖੁਦਕੁਸ਼ੀ ਕਰ ਗਿਆ। ਤੇ ਹੁਣ ਮਾਪੇ ਜਿਹੜੇ ਰੋ ਰਹੇ ਨੇ, ਸਰਕਾਰ ਤੋਂ ਇੱਕੋ ਹੀ ਗੁਹਾਰ ਲਗਾ ਰਹੇ ਨੇ ਕਿ ਘੱਟੋ ਘੱਟ ਸਾਡੇ ਪੁੱਤ ਦੀ ਲਾਸ਼ ਸਾਡੇ ਘਰ ਪਹੁੰਚਾ ਦਿੱਤੀ ਜਾਵੇ, ਉਹਨੂੰ ਪੰਜਾਬ ਲਿਆ ਦਿੱਤਾ ਜਾਵੇ। ਕਿੰਨੀ ਸ਼ਰਮ ਵਾਲੀ ਗੱਲ ਆ, ਡੁੱਬ ਕੇ ਮਰ ਜਾਣਾ ਚਾਹੀਦਾ ਸਰਕਾਰਾਂ ਨੂੰ ਕਿ ਅਸੀਂ ਕਿਹੋ ਜਿਹੀਆਂ ਸ਼ੋਸ਼ੇਬਾਜ਼ੀਆਂ ਕਰਦੇ ਹਾਂ, ਅਸੀਂ ਕਿਹੋ ਜਿਹੇ ਵਾਅਦੇ ਕਰਦੇ ਹਾਂ, ਤੇ ਪਰ ਰੁਜ਼ਗਾਰ ਸਾਨੂੰ ਸਾਡੇ ਸਾਡੇ ਪੰਜਾਬ ਵਿੱਚ ਸਾਡੇ ਤੋਂ ਰੁਜ਼ਗਾਰ ਨੌਜਵਾਨਾਂ ਨੂੰ ਦਿੱਤਾ ਨਹੀਂ ਗਿਆ। ਇੱਥੇ ਗੋਰੇ ਗੋਰੀਆਂ ਨੂੰ ਰੁਜ਼ਗਾਰ ਦਿੰਦੇ ਦਿੰਦੇ, ਉਹਨਾਂ ਨੂੰ ਪੱਠਿਆਂ ਦੀਆਂ ਪੰਡਾਂ ਚੁਕਾਉਂਦੇ ਚੁਕਾਉਂਦੇ ਆਪਣੇ ਹੀ ਨੌਜਵਾਨ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇ ਸਕੇ, ਤੇ ਤੁਹਾਡੇ ਆਪਣੇ ਹੀ ਨੌਜਵਾਨ ਨਿੱਤ ਖੁਦਕੁਸ਼ੀਆਂ ਕਰ ਰਹੇ ਆ। ਭਾਵੇਂ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਇਹ ਹੁੰਦਾ ਰਿਹਾ, ਪਰ ਭਗਵੰਤ ਮਾਨ ਸਰਕਾਰ ਤੋਂ ਤਾਂ ਲੋਕਾਂ ਨੂੰ ਐ ਉਮੀਦਾਂ ਸੀ ਜਿਵੇਂ ਕੋਈ ਕਿਸੇ ਰੱਬ ਤੋਂ ਲਾਈ ਬੈਠਾ ਹੋਵੇ, ਉਵੇਂ ਭਗਵੰਤ ਮਾਨ ਸਰਕਾਰ ਤੋਂ ਲੋਕੀ ਉਮੀਦਾਂ ਲਾਈ ਬੈਠੇ ਸੀ ਕਿ ਜਦੋਂ ਭਗਵੰਤ ਮਾਨ ਸਰਕਾਰ ਆਵੇਗੀ, ਆਮ ਘਰਾਂ ਦਾ ਮੁੰਡਾ ਆਵੇਗਾ, ਆਮ ਘਰ ਦਾ ਮੁੰਡਾ ਜਿਹੜਾ ਬੜੇ ਮਾਣ ਨਾਲ ਕਹਿੰਦਾ ਸੀ ਕਿ ਮੈਂ ਮਾਸਟਰ ਮਹਿੰਦਰ ਦਾ ਮੁੰਡਾ, ਤੇ ਜਦੋਂ ਉਹ ਆਵੇਗਾ ਤੇ ਪਤਾ ਨਹੀਂ ਸਾਡੇ ਵਾਸਤੇ ਕੀ ਕੀ ਇੱਥੇ ਹੋ ਜਾਣਾ, ਸਾਡੀਆਂ ਤਾਂ ਸਾਰੀਆਂ ਤੰਗੀਆਂ ਤੁਰਸ਼ੀਆਂ ਗਰੀਬੀਆਂ ਕੱਟੀਆਂ ਜਾਣੀਆਂ। ਪਰ ਉਹੀ ਕਹੀ ਤੇ ਉਹੀ ਕੁਹਾੜੀ, ਉਹੀ ਕੁਝ ਹੋਇਆ, ਉਹੀ ਕੁਝ ਹੋ ਰਿਹਾ, ਤੇ ਸ਼ਾਇਦ ਇੱਥੇ ਕੋਈ ਹੋਰ ਸੁਧਾਰ ਦੀ ਉਮੀਦ ਵੀ ਲੋਕਾਂ ਨੂੰ ਨਹੀਂ ਬਚੀ। ਤੇ ਆਕਾਸ਼ਦੀਪ ਦੇ ਮਨ ਵਿੱਚ ਵੀ ਹੋਣਾ ਕਿ ਹੁਣ ਤਾਂ ਉਹ ਗੱਲ ਬਣ ਗਈ ਮੇਰੇ ਨਾਲ, ਅੱਗੇ ਖੂਹ ਪਿੱਛੇ ਖਾਈ, ਜੇਕਰ ਮੈਂ ਪਿੱਛੇ ਜਾਣਾ ਤਾਂ ਵੀ ਉਹੀ ਹਾਲ, ਰੁਜ਼ਗਾਰ ਉੱਥੇ ਵੀ ਨਹੀਂ ਮਿਲਣਾ, ਤੇ ਜੇਕਰ ਮੈਂ ਇੱਥੇ ਰਹਿਣਾ ਤਾਂ ਵੀ ਉਹੀ ਹਾਲ, ਰੁਜ਼ਗਾਰ ਇੱਥੇ ਵੀ ਕੋਈ ਨਹੀਂ। ਕਿਵੇਂ ਮੈਂ ਖਰਚੇ ਚਲਾਵਾਂ, ਕਿਵੇਂ ਮੈਂ ਘਰ ਭੇਜਾਂ, ਕਿਵੇਂ ਮੈਂ ਆਪਣਾ ਦਰਗੁਜ਼ਰ ਕਰਾਂ?
ਤਾਂ ਬੜਾ ਹੀ ਔਖਾ ਏ ਇੱਥੇ ਜਦੋਂ ਸੱਚਮੁੱਚ ਬਹੁਤ ਔਖਾ ਏ ਜਿਹੜੇ ਨੌਜਵਾਨ ਜਾਂਦੇ ਨੇ ਨਾ ਗਰੀਬ ਘਰਾਂ ਤੋਂ, ਜਿਹੜੇ ਤਾਂ ਹੈਗੇ ਭਾਈ ਅਮੀਰ ਘਰਾਂ ਦੇ ਜਾਂ ਜਿਨ੍ਹਾਂ ਦੇ ਪਿੱਛੇ ਦੋ ਨੰਬਰ ਦੀਆਂ ਕਮਾਈਆਂ, ਉਹ ਤਾਂ ਆਪਦੇ ਧੀਆਂ ਪੁੱਤਾਂ ਨੂੰ ਉੱਥੇ ਕਰ ਲੈਂਦੇ ਆ ਸੈੱਟ, ਬਹੁਤ ਜਲਦੀ ਉਹ ਉਹਨਾਂ ਨੂੰ ਸੈੱਟ ਕਰ ਦਿੰਦੇ ਆ, ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾ ਦਿੰਦੇ ਆ, ਉਹਨਾਂ ਦਾ ਰੁਜ਼ਗਾਰ ਬਣਾ ਦਿੰਦੇ ਆ ਮਾਪੇ, ਕਿਉਂਕਿ ਪਿੱਛੋਂ ਪੈਸਾ ਭੇਜੀ ਜਾਂਦੇ ਆ, ਬੱਚਿਆਂ ਨੂੰ ਕੋਈ ਫਿਕਰ ਨਹੀਂ ਹੁੰਦਾ, ਉਹ ਆਪਣੇ ਬੱਚਿਆਂ ਦਾ ਕੰਮ ਸੈੱਟ ਕਰਵਾ ਦਿੰਦੇ ਆ। ਤੇ ਜਿਹੜੇ ਵਿਚਾਰੇ ਇੱਥੋਂ ਵੀ ਦੁੱਖਾਂ ਭੁੱਖਾਂ ਦੇ ਮਾਰੇ ਗਏ ਹੁੰਦੇ ਆ, ਗਰੀਬੀ ਦੇ ਮਾਰੇ ਰੁਜ਼ਗਾਰ ਦੀ ਭਾਲ ਵਿੱਚ ਕੈਨੇਡਾ ਵਿੱਚ ਜਾਂਦੇ ਆ, ਉਹਨਾਂ ਦਾ ਕੁਝ ਨਹੀਂ ਬਣਦਾ, ਕਿਉਂਕਿ ਜਿਹੜਾ ਪੱਲੇ ਹੁੰਦਾ ਉਹ ਤਾਂ ਉਹ ਵੀ ਨਹੀਂ ਰੱਖਦੇ, ਜਾਂ ਤਾਂ ਪੈਲੀ ਵੇਚ ਕੇ ਜਾਂਦੇ ਆ ਜਾਂ ਕਰਜ਼ਾ ਚੁੱਕ ਕੇ ਜਾਂਦੇ ਆ। ਤੇ ਪਿੱਛੋਂ ਮਾਪੇ ਵਿਚਾਰੇ ਕੀ ਭੇਜਣ ਜੋਗੇ ਹੁੰਦੇ ਆ? ਕੁਝ ਵੀ ਨਹੀਂ। ਉਹ ਪੈਸਾ ਤਾਂ ਉਹ ਪੰਜੀ ਨਹੀਂ ਭੇਜਣ ਜੋਗੇ ਹੁੰਦੇ ਮਾਪੇ। ਮਾਪੇ ਤਾਂ ਸਮਾਂ ਆਪ ਆਪਦੇ ਧੀ ਪੁੱਤ ਨੂੰ ਕਹਿੰਦੇ ਆ ਕਿ ਤੂੰ ਛੇਤੀ ਕੰਮ ਤੇ ਲੱਗ ਤੇ ਆਪਾਂ ਛੇਤੀ ਛੇਤੀ ਆਪਣਾ ਜਿਹੜਾ ਚੜਿਆ ਹੋਇਆ ਕਰਜ਼ਾ ਉਹ ਲਾਹੀਏ ਜਾਂ ਆਪਣੀ ਪੈਲੀ ਛੁਡਵਾਈਏ। ਤਾਂ ਮਾਪਿਆਂ ਨੂੰ ਪਤਾ ਹੁੰਦਾ ਕਿ ਜੇਕਰ ਅਸੀਂ ਜਿਹੜੇ ਇੱਥੇ ਪੈਸੇ, ਕਈ ਕਹਿ ਦਿੰਦੇ ਆ ਕਿ ਇੱਥੇ ਹੀ ਲਾ ਲਓ ਤੀਹ ਚਾਲੀ ਲੱਖ ਰੁਪਇਆ, ਪਰ ਬਹੁਤ ਵਾਰ ਇਹ ਹੁੰਦਾ ਕਿ ਇੱਥੇ ਪੈਸੇ ਲਾ ਕੇ ਵੀ ਕੰਮ ਨਹੀਂ ਚੱਲਦੇ, ਤਾਂ ਫਿਰ ਮਾਪਿਆਂ ਨੂੰ ਇਹੀ ਇੱਕ ਉਮੀਦ ਰਹਿ ਜਾਂਦੀ ਹੈ। ਇੱਕ ਜਿੰਨਾ ਮਾਹੌਲ ਇੱਥੇ ਖਰਾਬ ਹੋ ਗਿਆ, ਮਾਰ ਧਾੜ, ਗੁੰਡਾਗਰਦੀ, ਨਸ਼ੇ, ਤਾਂ ਮਾਪਿਆਂ ਨੂੰ ਹੁੰਦਾ ਸ਼ਾਇਦ ਇੱਥੋਂ ਆਪਦੇ ਧੀ ਪੁੱਤ ਨੂੰ ਬਾਹਰ ਹੀ ਕੱਢ ਦਿੱਤਾ ਜਾਵੇ ਤਾਂ ਸ਼ਾਇਦ ਸਭ ਕੁਝ ਚੰਗਾ ਹੋ ਜਾਵੇ। ਤਾਂ ਇਸੇ ਹੀ ਉਮੀਦ ਵਿੱਚ ਆਕਾਸ਼ਦੀਪ ਨੂੰ ਸ਼ਾਇਦ ਉਹਨਾਂ ਦੇ ਮਾਪਿਆਂ ਨੇ ਭੇਜਿਆ ਹੋਣਾ, ਜਾਂ ਆਕਾਸ਼ਦੀਪ ਖੁਦ ਇਹ ਚਾਹੁੰਦਾ ਹੋਣਾ ਕਿ ਮੈਂ ਕੈਨੇਡਾ ਦੀ ਧਰਤੀ ਤੇ ਜਾ ਕੇ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰਾਂ, ਤੇ ਉਹਨਾਂ ਸੁਪਨਿਆਂ ਨੂੰ ਪੂਰਾ ਕਰਦਾ ਕਰਦਾ ਵਿਚਾਰਾ ਖੁਦ ਹਨੇਰ ਹਨੇਰੇ ਦੀ ਦਲਦਲ ਦੇ ਵਿੱਚ ਫਸ ਗਿਆ ਤੇ ਆਕਾਸ਼ਦੀਪ ਖੁਦਕੁਸ਼ੀ ਕਰ ਗਿਆ। ਸੱਚਮੁੱਚ ਜਦੋਂ ਦੀ ਆਕਾਸ਼ਦੀਪ ਦੀ ਖੁਦਕੁਸ਼ੀ ਵਾਲੀ ਗੱਲ ਪਤਾ ਲੱਗੀ ਆ ਨਾ, ਮਨ ਨੂੰ ਠੇਸ ਪਹੁੰਚੀ ਆ। ਅੱਜ ਤੱਕ ਪਤਾ ਨਹੀਂ ਕਿੰਨੇ ਨੌਜਵਾਨ ਜਿਹੜੇ ਰੁਜ਼ਗਾਰ ਦੀ ਭਾਲ ਵਿੱਚ ਕੈਨੇਡਾ ਗਏ, ਉੱਥੇ ਰੁਜ਼ਗਾਰ ਨਹੀਂ ਮਿਲਿਆ, ਕੰਮ ਨਹੀਂ ਚੱਲਿਆ, ਕਿੰਨੇ ਨੌਜਵਾਨ ਮੁੰਡੇ ਕੁੜੀਆਂ ਨੇ ਕੈਨੇਡਾ ਦੇ ਅੰਦਰ ਖੁਦਕੁਸ਼ੀ ਕਰ ਲਈ। ਤੇ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ ਜੋ ਹਰ ਰੋਜ਼ ਹੋ ਰਿਹਾ, ਉਹ ਤਾਂ ਕਿਸੇ ਤੋਂ ਅੱਖੋਂ ਪਰੋਖੇ ਹੀ ਨਹੀਂ। ਹਰ ਰੋਜ਼ ਪਤਾ ਨਹੀਂ ਕਿੰਨੀਆਂ ਖੁਦਕੁਸ਼ੀ ਦੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ ਨੇ, ਤੇ ਸਰਕਾਰਾਂ ਮਸ਼ਹੂਰੀਆਂ ਕਰ ਕਰਕੇ ਐਂ ਟਾਹਰਾਂ ਮਾਰਦੀਆਂ ਜਿਵੇਂ ਇਹਨਾਂ ਨੇ ਕੋਈ ਘਰ ਰੁਜ਼ਗਾਰ ਵੱਲੋਂ ਖਾਲੀ ਛੱਡਿਆ ਹੀ ਨਹੀਂ, ਹਰ ਘਰ ਵਿੱਚ ਰੁਜ਼ਗਾਰ ਹੋਵੇ ਤੇ ਲੋਕਾਂ ਦੀ ਜ਼ਿੰਦਗੀ ਦਾ ਪੱਧਰ ਇੰਨਾ ਉੱਚਾ ਚੁੱਕ ਦਿੱਤਾ ਹੋਵੇ ਕਿ ਉਹਨਾਂ ਦੇ ਘਰਾਂ ਦੇ ਅੰਦਰ ਤਾਂ ਖੁਸ਼ਹਾਲੀ ਖੁਸ਼ਹਾਲੀ ਆ। ਸੋ ਸੱਚਮੁੱਚ ਇਹੋ ਜਿਹੀਆਂ ਸਰਕਾਰਾਂ ਤੇ ਲਾਹਨਤਾਂ ਪਾਉਣ ਨੂੰ ਜੀ ਕਰਦਾ। ਭਗਵੰਤ ਮਾਨ ਸਰਕਾਰ ਜੀ, ਜਿਹੜਾ ਤੁਹਾਡਾ ਇੱਕ ਸਵਾ ਸਾਲ ਰਹਿ ਗਿਆ ਨਾ, ਉਹਦੇ ਵਿੱਚ ਕਿਰਪਾ ਕਰਕੇ ਜੇ ਤੁਸੀਂ ਚਾਹੁੰਦੇ ਹੋ ਅੱਗੇ ਤੋਂ ਵੀ ਲੋਕ ਤੁਹਾਨੂੰ ਵੋਟਾਂ ਦੇਣ, ਤੁਹਾਡਾ ਕੋਈ ਅਕਸ ਬਚੇ। ਲੋਕ ਤਾਂ ਵੇਖੋ ਦੂਜੀਆਂ ਸਰਕਾਰਾਂ ਤੋਂ ਤਾਂ ਲੋਕ ਪਹਿਲਾਂ ਹੀ ਦੁਖੀ ਆ, ਕੋਈ ਉਮੀਦ ਨਹੀਂ ਉਹਨਾਂ ਨੂੰ, ਤੁਹਾਡੇ ਤੋਂ ਹੀ ਮਾੜੀ ਮੋਟੀ ਉਮੀਦ ਸੀ, ਹੁਣ ਤਾਂ ਲਗਭਗ ਉਹ ਵੀ ਖਤਮ ਹੋ ਚੁੱਕੀ ਆ। ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਨਾ, ਤਾਂ ਹੁਣ ਵੀ ਪੰਜਾਬ ਦੇ ਜਿਹੜੇ ਨੌਜਵਾਨ ਆ ਬੇਰੁਜ਼ਗਾਰ ਆ, ਰੁਲਦੇ ਫਿਰਦੇ ਆ, ਉਹਨਾਂ ਨੂੰ ਰੁਜ਼ਗਾਰ ਦੇ ਦਿਓ। ਪਰ ਦੋਸਤੋ, ਸੱਚਮੁੱਚ ਇੱਥੇ ਜਿਹੜਾ ਸਿਸਟਮ ਆ ਨਾ, ਉਹ ਬਹੁਤ ਘਟੀਆ। ਇੱਥੋਂ ਦਾ ਜਿਹੜਾ ਰਾਜਨੀਤਿਕ ਪ੍ਰਬੰਧ ਆ ਨਾ, ਉਹ ਬਹੁਤ ਘਟੀਆ, ਜਿਹਨੇ ਵੱਡੇ ਵੱਡੇ ਪੂੰਜੀਪਤੀਆਂ ਦੇ ਤਾਂ ਘਰ ਭਰਨੇ ਨੇ, ਪਰ ਜਿਹੜੀ ਆਮ ਜਨਤਾ ਉਹਨਾਂ ਨੇ ਐਂ ਹੀ ਸੂਲੀ ਟੰਗੀ ਰਹਿਣਾ। ਉਮੀਦ ਕੋਈ ਬਚੀ ਨਹੀਂ, ਆਸ ਦੀ ਕਿਰਨ ਕੋਈ ਲੋਕਾਂ ਦੇ ਮਨਾਂ ਵਿੱਚ ਇਸ ਸਰਕਾਰ ਤੋਂ ਵੀ ਬਚੀ ਨਹੀਂ। ਪਰ ਜੇ ਕੁਝ ਕਰ ਦੇਣ ਤਾਂ ਖੈਰ ਚੰਗਾ ਹੀ ਆ। ਪਰ ਬਹੁਤ ਦੁੱਖ ਹੋਇਆ ਅੱਜ ਜਦੋਂ ਖਬਰ ਸੁਣੀ ਆ ਕਿ ਆਕਾਸ਼ਦੀਪ ਵਿਚਾਰਾ ਬੇਰੁਜ਼ਗਾਰ ਇਸ ਪੰਜਾਬ ਦੀ ਧਰਤੀ ਤੋਂ ਕੈਨੇਡਾ ਦੀ ਧਰਤੀ ਤੇ ਰੁਜ਼ਗਾਰ ਲੱਭਣ ਦੇ ਵਾਸਤੇ ਗਿਆ, ਹੋਇਆ ਉਹਦੇ ਨਾਲ ਉਹੀ ਕੁਛ, ਮਾਪਿਆਂ ਤੋਂ ਵੀ ਪਾਸੇ, ਘਰ ਤੋਂ ਵੀ ਪਾਸੇ, ਤੇ ਇਕੱਲਾ ਬੋਝ ਢੋਂਦਾ ਢੋਂਦਾ ਜ਼ਿੰਦਗੀ ਦਾ ਖੁਦਕੁਸ਼ੀ ਕਰ ਗਿਆ।